ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਆਪ ਸਭ ਦਾ ਤੁਹਾਡੇ ਆਪਣੇ ਫੇਸਬੁੱਕ ਪੇਜ Fatehkaransingh Basanti ਤੇ। ਸੋ ਮੈਨੂੰ ਬਹੁਤ ਵੀਰ ਕਹਿੰਦੇ ਨੇ ਵੀ ਤੂੰ ਪੱਗਾਂ ਬੰਨ੍ਹਦਾ ਏ, ਤੈਨੂੰ ਫਾਇਦਾ ਇਸ ਚੀਜ਼ ਤੋਂ ਕੀ ਆ? ਸੋ ਤੁਸੀਂ ਇੱਕ ਆਹ ਐਪਰੀਸੀਏਸ਼ਨ ਅਵਾਰਡ ਦੇਖ ਸਕਦੇ ਹੋ, ਇੱਕ ਆਹ ਵਿਸ਼ੇਸ਼ ਸਨਮਾਨ ਦੇਖ ਸਕਦੇ ਹੋ ਜੀ। ਉਸ ਤੋਂ ਬਾਅਦ ਤੁਸੀਂ ਆਹ ਚੌਪਈ ਸਾਹਿਬ ਵਿਸ਼ੇਸ਼ ਸਨਮਾਨ ਦੇਖ ਸਕਦੇ ਹੋ ਜੀ ਤੁਸੀਂ। ਸੋ ਉਸ ਤੋਂ ਬਾਅਦ ਤੁਸੀਂ ਆਹ ਦੇਖ ਸਕਦੇ ਹੋ ਜੀ ਸੱਤਵਾਂ ਦਸਤਾਰ ਸਿਖਲਾਈ ਕੈਂਪ। ਉਸ ਤੋਂ ਬਾਅਦ ਤੁਸੀਂ ਏਸੀ ਦੇ ਉੱਪਰ ਨਿਗਾਹ ਮਾਰੋ ਜੀ, ਉਹ ਆਲਮਗੀਰ ਸਾਹਿਬ ਤੋਂ ਮਿਲਿਆ ਸੀ ਆਪਾਂ ਨੂੰ। ਇਹ ਆ ਜੋ ਆਪਾਂ ਨੂੰ ਮਿਲਿਆ ਸੀਗਾ ਖੰਟ ਮਾਨਪੁਰ ਤੋਂ, ਤੇ ਆਹ ਮਾਛੀਵਾੜਾ ਸਾਹਿਬ ਤੋਂ ਮਿਲਿਆ ਜੀ। ਉਹ ਉੱਪਰ ਜੋ ਐਪਰੀਸੀਏਸ਼ਨ ਅਵਾਰਡ ਦੇਖ ਰਹੇ ਹੋ ਤੁਸੀਂ, ਉਹ ਮੈਨੂੰ ਮਿਲਿਆ ਫਤਿਹਗੜ੍ਹ ਸਾਹਿਬ ਤੋਂ, ਤੇ ਆਹ ਵੀ ਖੰਟ ਮਾਨਪੁਰ ਤੋਂ ਹੈ, ਤੇ ਅਗਲਾ ਵੀ ਸ਼ਾਇਦ ਖੰਟ ਮਾਨਪੁਰ ਤੋਂ ਹੈ। ਉਸ ਤੋਂ ਬਾਅਦ ਆਹ ਵੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਹੈ। ਉਸ ਤੋਂ ਬਾਅਦ 'ਚ ਆਹ ਖਮਾਣੋ ਤੋਂ ਮਿਲਿਆ ਜੀ। ਤੇ ਆਹ ਜੋ ਮੇਰੇ ਕਾਲਜ ਦੇ ਸਨਮਾਨ ਨੇ ਸੈਕਸ਼ਨ ਦੋ ਹਜ਼ਾਰ ਇੱਕੀ ਬਾਈ। ਸੋ ਬਹੁਤ ਚੀਜ਼ਾਂ ਨੇ ਜੋ ਮੈਨੂੰ ਕਾਲਜ ਦੇ ਵਿੱਚੋਂ ਮਿਲੀਆਂ ਨੇ ਜਾਂ ਬਾਹਰੋਂ ਮਿਲੀਆਂ ਨੇ। ਜੋ ਇਹ ਚੀਜ਼ਾਂ ਨੇ ਮੈਂ ਸਿਰਫ ਪੱਗਾਂ ਵਿੱਚੋਂ ਹੀ ਪਾ ਸਕਿਆ ਜੀ, ਹੋਰ ਸਾਰੀਆਂ ਫੀਲਡਾਂ ਦੇ ਵਿੱਚ ਦੇਖ ਲਿਆ ਮੈਂ ਤਾਂ ਮੈਨੂੰ ਨਹੀਂ ਸੀ ਮਿਲੇ। ਸੋ ਮੈਂ ਇਸ ਚੀਜ਼ ਲਈ ਪੱਗਾਂ ਦਾ ਕਰ ਰਿਹਾ ਜੀ। ਸੋ ਬਹੁਤ ਮੈਨੂੰ ਵਧੀਆ ਲੱਗਦਾ ਅਤੇ ਮੈਨੂੰ ਬਹੁਤ ਐਪਰੀਸੀਏਸ਼ਨ ਮਿਲਦੀ ਹੈ ਜਦੋਂ ਕੋਈ ਮੈਨੂੰ ਅਵਾਰਡ ਮਿਲਦਾ ਏ। ਅਤੇ ਜੋ ਮੈਂ ਹੁਣ ਤੁਹਾਨੂੰ ਇੱਕ ਆਹ ਅਵਾਰਡ ਦਿਖਾ ਰਿਹਾ ਜੀ, ਇਹ ਮੈਨੂੰ ਮਿਲਿਆ ਸੀ, ਮੇਰਾ ਕੰਪੀਟੀਸ਼ਨ ਸੀਗਾ ਸਪੀਚ ਦਾ। ਇਹ ਸਪੀਚ ਹੀ ਮੈਂ ਇਸੇ ਕਰਕੇ ਦੇਣ ਜੋਗਾ ਜੇ ਮੈਂ ਪੱਗਾਂ ਵੱਲ ਕਰਦਾ ਸੀ ਕੰਮ। ਧੰਨਵਾਦ।